ਦੇਖੋ ਜੀ ਧੁੰਦ ਜਿਹੜੀ ਆ ਉਹ ਕੱਲ ਇਕਦਾਂਹੀ ਵੱਧ ਗਈ ਆ ਧੁੰਦ ਉਹਦੇ ਕਰਕੇ ਵਿਜ਼ਿਬਿਲਟੀ ਘਟ ਗਈ ਆ ਹਾਦਸਿਆਂ ਦਾ ਖਤਰਾ ਵਾ ਹੁਣ ਤਕਰੀਬਨ ਅਸੀਂ ਗੁਰਦਾਸਪੁਰ ਤੋਂ ਚੱਲ ਕੇ ਆਏ ਆ ਕੱਲ ਚੰਡੀਗੜ੍ਹੋਂ ਚੱਲ ਕੇ ਆਏ ਸੀ ਤੇ 2 ਘੰਟੇ ਲੇਟ ਪਹੁੰਚੇ 3 ਵਜੇ ਚੱਲ ਕੇ ਪੌਣੇ 10 ਵਜੇ ਦੇ ਕਰੀਬ ਮਤਲਬ ਵੀ ਅਸੀਂ ਗੁਰਦਾਸਪੁਰ ਪਹੁੰਚੇ ਸੀ ਤੇ ਹੁਣ ਮੈਂ ਗੁਰਦਾਸਪੁਰੋਂ ਚੱਲ ਕੇ ਆਇਆ ਤੇ ਰਸਤੇ ਵੇਲੇ ਵੇਖਿਆ ਵੀ ਸ਼ੀਸ਼ੇ ਛੂਸ਼ੇ ਟੁੱਟੇ ਪਏ ਨੇ ਰਾਤ ਗੱਡੀਆਂ ਗੁੱਡੀਆਂ ਬਹੁਤ ਵੱਜੀਆਂ ਬਹੁਤ ਵਿਜ਼ਿਬਿਲਟੀ ਘਟ ਗਈ। ਦੇਖੋ ਜੀ ਡਰਾਈਵਰ ਨੂੰ ਹੀ ਪਰੇਸ਼ਾਨੀ ਆ ਅੱਖਾਂ ਜੜੀਆਂ ਨੇ ਉਹ ਪੂਰੀਆਂ ਚੌਕਸ਼ ਡਰਾਈਵਰ ਜਿਹੜਾ ਡਰਾਈਵਰ ਤੇ ਵੈਸੇ ਹੀ ਬੜਾ ਤੇਜ਼ ਤਲਵਾਰ ਵਾਂਗੂ ਤਿੱਖਾ ਹੁੰਦਾ ਤੇ ਧੁੰਦ ਵਿੱਚ ਜਿਹੜਾ ਵਾ ਉਹ ਵੇਸਰਾ ਬੰਨ ਨਹੀਂ ਚੱਲਦਾ। ਬਹੁਤ ਛਾਤਰ ਦਿਮਾਗ ਨਾਲ ਫੇਰ ਗੱਡੀ ਚਲਾਉਣੀ ਪੈਂਦੀ ਆ। ਦੇਖੋ ਜੀ ਉਹ ਜਿਹੜੇ ਬੰਦੇ ਸਿੱਖ ਕੇ ਨਹੀਂ ਆਏ, ਜਾਚ ਨਹੀਂ ਸਿੱਖੀ ਜਿਨ੍ਹਾਂ ਨੇ ਜਿੰਨਾ ਗੱਡੀਆਂ ਲੈ ਲੀਆਂ ਜਿਨ੍ਹਾਂ ਕੋਲ ਤਜਰਬਾ ਨਹੀਂ ਹੈ ਧੁੰਦ ਵਿੱਚ ਗੱਡੀ ਚਲਾਉਂਦਾ ਜਿਹੜੇ ਨ ਪਛੜਿਆ ਤੁਸੀਂ ਦੇਖ ਲਓ ਵੀ ਉਹ ਸਕੂਟਰ ਸੀਗਾ ਲੇਡੀ ਨੇ ਕਾਦੀਆਂ ਨੂੰ ਜਾਂਦੀ ਚੰਡੀਗੜ੍ਹ ਨੂੰ ਗੱਡੀ ਜਾਂਦੀ ਰਾਜਧਾਨੀ ਦੇ ਅੱਗੇ ਮੋੜਤੀ ਸੀ ਤੇ ਕਿੰਨਾ ਨੁਕਸਾਨ ਹੋਇਆ ਉਹ ਤੋਂ ਧੌਣਾਂ ਹੀ ਲੱਤਗੀਆਂ ਸੀ ਤੇ ਮੇਰੀ ਤੇ ਅਪੀਲ ਵੀ ਆ ਲੋਕਾਂ ਨੂੰ ਵੀ ਬਕਾਇਦਾ ਟ੍ਰੇਨਿੰਗ ਲੈ ਕੇ ਫੇਰ ਆਪਣਾ ਲਾਇਸੈਂਸ ਬਣਾਓ ਫੇਰ ਗੱਡੀ ਲਓ ਚਲਾਓ ਗੱਡੀਆਂ ਤੁਹਾਡੇ ਵਾਸਤੇ ਬਣੀਆਂ ਪਰ ਤਰੀਕੇ ਨਾਲ ਦੇਖੋ ਜੀ ਤੇਲ ਦਾ ਤਾਂ ਫਰਕ ਪੈਣਾ ਹੀ ਹੈ 11 ਜ ਗੱਡੀ ਜਾਂਦੀ ਹੈ ਬਾਕੀ ਸਾਡੇ ਪੈਟਰੋਲ ਪੰਪ ਵਾਲੇ ਖੜੇ ਨੇ ਆਮ ਤੌਰ ਤੇ 10 12 ਲੀਟਰ ਦਾ ਫਰਕ ਪੈ ਜਾਂਦਾ ਗੱਡੀਆਂ ਦੇ ਜ 11 ਜ ਗੱਡੀਆਂ ਲੈਂਦੀਆਂ ਹਰਜੀਤ ਸਿੰਘ ਮੈਂ ਡਰਾਈਵਰ ਹਾਂ ਮੈਂ ਡਰਾਈਵਰ ਪੀ ਆਰਟੀਸੀ ਕਪੂਰਸਾ ਲਾ ਡਿੱਪੂ ਦਾ ਇਹ ਤੁਹਾਨੂੰ ਬਸ ਕਰ ਦੇਣਾ ਮੈਂ ਇੱਥੋਂ ਚੰਡੀਗੜ੍ਹ ਜਾਣਾ ਜੀ ਬਟਾਲੇ ਤੱਕ ਅੱਜ ਧੁੰਦ ਪੈ ਰਹੀ ਯਾਰ ਕਿਸ ਤਰ੍ਹਾਂ ਫਿਰ ਪਛਾਣੀ ਤੇ ਰਹੀ ਹੈ ਪਰੇਸ਼ਾਨੀ ਬਹੁਤ ਹੁੰਦੀ ਹੈ ਜੀ ਧੁੰਦ ਜੀ ਤੁਹਾਨੂੰ ਪਤਾ ਹੀ ਆ ਹੁਣ ਬਹੁਤ ਡੇਰੇ ਬਾਅਦ ਬਣਾਣ ਤੋਂ ਚੱਲ ਗਏ ਆ ਬਹੁਤ ਤੰਗੀ ਮਤਲਬ ਮਹਿਸੂਸ ਹੋਈ ਰੋਡ ਬਾਂਡੇ ਆ ਇਸ ਕਰਕੇ ਬਹੁਤ ਮਤਲਬ ਹੁੰਦਾ ਵਾ ਕਿ ਕਿਤੇ ਉਧਰ ਰੋਡ ਆ ਕਿਤੇ ਉਧਰ ਹੈ ਜੀ ਉਧਰ ਇਧਰ ਜਾਣਾ ਪੈਂਦਾ ਕੋਈ ਬਹੁਤ ਜ਼ਿਆਦਾ ਖਿਆਲ ਰੱਖਣਾ ਪੈਂਦਾ ਜੀ ਕੋਈ ਗਲਤ ਵੀ ਆ ਸਕਦਾ ਕੋਈ ਕਾਰ ਵਾਲਾ ਕੋਈ ਛੋਟਾ ਮੋਟਰ ਵੀਕਲਾ ਵਾਲਾ ਬਹੁਤ ਗਲਤ ਹੁੰਦੇ ਆ ਜੀ ਇਹ ਕਰਕੇ ਬਹੁਤ ਪਰੇਸ਼ਾਨੀਆਂ ਧੁੰਦ ਕਰਨਾ ਗੱਡੀ ਟਾਈਮ ਹੀ ਮਿਸ ਹੋ ਸਕਦਾ ਜੀ ਗੱਡੀਆਂ ਦੇ ਵੀ ਘੜੇ ਮੁੜੇ ਕਈ ਛੋਟਾ ਡੀਜ਼ਲ ਵੀ ਜ਼ਿਆਦਾ ਖਾਂਗੀਆਂ ਛੋ ਗੇਅਰ ਚ ਹੀ ਰਹਿਣੀ ਆ ਜੀ ਗੱਡੀ ਤੇ ਤੁਹਾਨੂੰ ਪਤਾ ਹੀ ਜਦੋਂ ਧੁੰਦ ਦਾ ਟਾਈਮ ਆ ਜੀ ਤਾਂ ਲੋਕ ਸਿੰਘ ਬਟਾਲਾ ਡੈਪੂ ਡਰਾਈਵਰ ਤੋਂ ਲੋਕ ਸਿੰਘ ਪਤਾ ਹੀ ਤੁਹਾਨੂੰ ਕਿੰਨੀ ਪਰੇਸ਼ਾਨੀ ਆ ਧੁੰਦ ਦੇ ਵੇਖੋ ਜੀ ਜਿਹੜੀ ਪੈਂਦੀ ਏ ਇਹਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ ਆ ਪ੍ਰੇਸ਼ਾਨੀ ਇਕੱਲੇ ਡਰਾਈਵਰ ਵਾਸਤੇ ਆ ਤੇ ਦੂਸਰੇ ਨੰਬਰ ਤੇ ਜਿਹੜੀਆਂ ਉਹਦੇ ਵਿੱਚ ਸਵਾਰੀਆਂ ਬੈਠੀਆਂ ਸਾਰੀ ਰਿਸਪੌਂਸਿਬਿਲਟੀ ਬੰਦ ਡਰਾਈਵਰ ਦੇ ਉੱਤੇ ਪਾਈ ਜਾਂਦੀ ਹੈ ਰੱਬ ਨਾ ਕਰੇ ਖੁਦਾ ਨਾ ਖਾਸਤਾ ਕੋਈ ਹਾਦਸਾ ਹੋ ਜਾਵੇ ਤੇ ਉਹ ਡਰਾਈਵਰ ਦੇ ਸਿਰ ਤੇ ਪੈਂਦੀ ਹੈ ਹੋਰ ਕਿਸੇ ਦੇ ਸਿਰ ਤੇ ਨਹੀਂ ਪੈਂਦੀ ਹੈਗੀ ਸੋ ਮੇਰੀ ਤੇ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਜਿਹੜੀਆਂ ਰੋਡ ਦੇ ਉੱਤੇ ਟਰੱਕ ਜਿਹੜੇ ਆਮ ਖੜੇ ਹੁੰਦੇ ਲਾਈਟਾਂ ਤੋਂ ਬਗੈਰ ਜਿਹੜੀ ਆ ਪੀਆ ਆਪਣਾ ਖੜੀ ਹੈ ਬਗੈਰ ਲਾਈਟਾਂ ਤੋਂ ਤੇ ਸਾਈਡ ਤੇ ਖੜੀ ਕੀਤੀ ਜਾਵੇ ਕਿ ਉਹ ਕੋਈ ਰੋਡ ਦੇ ਉੱਤੇ ਨਾ ਖੜੀ ਕੀਤੀ ਆ ਵੀ ਬੰਦ ਲਾਈਟਾਂ ਤੋਂ ਉਹਦਾ ਨੁਕਸਾਨ ਕੀ ਹੈ ਕਿ ਕੋਈ ਵੀ ਹਾਸਾ ਹੋ ਸਕਦਾ ਹੈ ਕਿਸੇ ਜਾਨੀ ਮਾਲੀ ਦਾ ਨੁਕਸਾਨ ਹੋ ਸਕਦਾ ਹੈ ਸਵਾਰੀਆਂ ਦਾ ਨੁਕਸਾਨ ਹੋ ਸਕਦਾ ਹੈ ਡਰਾਈਵਰ ਦਾ ਨੁਕਸਾਨ ਹੋ ਸਕਦਾ ਹੈ ਕੋਈ ਵੀ ਰੋਡ ਤੇ ਗੱਡੀ ਖੜੀ ਖਰਾਬ ਹੋਏ ਉਹਨੂੰ ਟੋਅ ਕਰਕੇ ਸਾਈਡ ਤੇ ਕੀਤਾ ਜਾਵੇ ਦੂਸਰੇ ਨੰਬਰ ਤੇ ਹੈ ਕਿ ਜਿਹੜੇ ਸਾਡੇ ਟਾਈਮ ਨੇ ਇਹਨਾਂ ਨੂੰ ਥੋੜੀ ਜਿਹਾ ਐਡਵਾਂਸ ਕੀਤਾ ਜਾਵੇ ਕਿਉਂਕਿ ਟਾਈਮ ਸਾਡੇ ਲੇਟ ਨੇ ਜਿੱਦਾਂ ਰਾਤ ਨੂੰ ਚੰਡੀਗੜ੍ਹੋਂ ਹੀ ਚੱਲ ਕੇ ਆਉਣਾ ਹੈ 4:45 ਤੇ 4:45 ਤੋਂ 9:30 ਸਾਡਾ ਜਲੰਧਰੋਂ ਟਾਈਮ ਬੰਦਾ। ਉਹਦੇ ਵਿੱਚ ਕੀ ਧੁੰਦ ਬਹੁਤ ਜਿਆਦੀ ਪਾਈ ਜਾਂਦੀ ਆ ਸਾਨੂੰ ਚੱਲਣਾ ਰੋਡ ਤੇ ਬੜਾ ਮੁਸ਼ਕਲ ਹੋ ਜਾਂਦਾ। ਅਗਾ ਗਰਦਾਸਪੁਰ ਜਾਣਾ ਦਰ ਰਾਤ ਦਾ ਇੱਕ ਵਾਜ ਜਾਂਦਾ। ਕਈ ਵਾਰੀ ਤੇ ਇੱਥੇ ਹੀ ਇੱਕ ਵਾਜ ਜਾਂਦਾ ਮਟਾਲੇ ਤੋਂ ਪਿੱਛੇ-ਪਿੱਛੇ ਮੈਹਤੇ ਚੌਂਕ ਲੱਗ ਗਈ ਕਿਉਂਕਿ ਲੱਭਦਾ ਕੁੱਖ ਨਹੀਂ ਸਿੰਗਲ ਰੋਡ ਆ ਪੱਟੀ ਵਾਈ ਨਹੀਂ ਹੈਗੀ ਪ੍ਰਸ਼ਾਸਨ ਨੇ। ਜੋ ਕਿ ਬਟਾਲੇ ਤੋਂ ਲੈ ਕੇ ਰਈਏ ਮੋੜ ਤੱਕ ਪੱਟੀ ਨਹੀਂ ਹੈਗੀ ਚੱਲਣਾ ਇਹ ਰੋਡ ਤੇ ਗੱਡੀਆਂ ਜਿਹੜੀਆਂ ਨੇ ਹੁਣ ਧੁੰਦ ਦੇ ਕਾਰਨ ਖੇਤਾਂ ਦੇ ਵਿੱਚੋਂ ਉਤਰ ਰਹੀਆਂ ਨੇ। ਉਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਇੱਕ ਪੱਟੀਏ ਦੇ ਰੋਡ ਦੇ ਉੱਤੇ ਵਾਹੀ ਜਾਵੇ ਕਹਿ ਕੇ ਨਾ ਜੋ ਵੀ ਜਿਹਦੀ ਰਿਸਪੋਨਸਿਬਿਲਟੀ ਬੰਦੀ ਹੈ ਜਿਸ ਵਿਭਾਗਮੇ ਦੀ ਤੇ ਪੱਟੀ ਨੂੰ ਜਰੂਰ ਉੱਤੇ ਰੋਡਾਂ ਦੇ ਉੱਤੇ ਵਾਇਆ ਜਾਵੇ ਚਿੱਟੀ ਜਿਹੇ ਡਰਾਈਵਰਾਂ ਲੈ ਕੇ ਆਪਣਾ ਇਹਦਾ ਤਜਰਬਾ ਕਰਕੇ ਤੇ ਚੱਲਦਾ ਰਹਿੰਦਾ ਵਾ ਇਹਦੇ ਨਾਲ ਨਾ ਹੁਣ ਕਰਕੇ ਐਕਸੀਡੈਂਟ ਦਾ ਕਾਰਨ ਬਣ ਸਕਦਾ ਹੈ ਵੀ ਬਾਕੀ ਟਾਈਮ ਜਿਹੜੇ ਨੇ ਟਾਈਮ ਟੇਬਲ ਸਾਡੇ ਜਿਹੜੇ ਥੋੜੀ ਜਿਹਾ ਐਡਵਾਂਸ ਕੀਤੇ ਜਾਂ ਜਿੱਦਾਂ 9.5 ਉਹ 8.5 ਦਾ ਹੱਥੋਂ ਜਲੰਧਰੋਂ ਕੀਤਾ ਜਾਵੇ ਜੋ ਕਿ ਅਸੀਂ ਸਵਾਰੀਆਂ ਬੜੀਆਂ ਕੀਮਤੀ ਚ ਜਾਂਣਾ ਨੇ ਉਹਨਾਂ ਦੀ ਸਹੀ ਸਲਾਮਤ ਆਪਾਂ ਕਰੂ ਕਰੀ ਪਚਾ ਸਕੀਏ ਤੇ ਸਾਡੇ ਹੀ ਭੈਣ ਭਰਾ ਨੇ ਸਾਡੇ ਕੋ ਦੁਸ਼ਮਣ ਹੀ ਹੈਗੇ ਤੇ ਹਰ ਸਵਾਰੀ ਨੂੰ ਅਸੀਂ ਸਹੀ ਟਾਈਮ ਸਰ ਸਮੇਂ ਸਮੇ ਪਚਾਈਏ ਆਪਾਂ